Audio Jungle. Audio Jungle. Audio Jungle. Audio Jungle.
ਸਰਕਾਰ ਵੱਲੋਂ ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ, ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁੱਢਲੀਆਂ ਸੇਵਾਵਾਂ ਨੇ, ਜਿਵੇਂ ਕਿ ਇੱਕ ਵਾਸ਼ਰੂਮਸ ਨੂੰ ਜਿਵੇਂ ਜੇਕਰ ਆਪਾਂ ਦੇਖ ਲਈਏ, ਸਾਫ਼ ਸੁਥਰੇ ਟੋਇਲਟਸ ਹੋਣ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਅਮੈਨਿਟੀਜ਼ ਨੇ ਸਾਰੀਆਂ ਅਵੇਲੇਬਲ ਹੋਣ। ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਹੈਗੇ ਨੇ ਨੋਰਮਸ, ਉੱਥੇ ਜਿਹੜਾ ਹਵਾ ਹੁੰਦਾ ਹੈ, ਹਵਾ ਦਾ ਪ੍ਰਬੰਧ ਵੀ ਇੱਕ ਤਰ੍ਹਾਂ ਦਾ ਬੇਸਿਕ ਹੈ। ਉਸੇ ਤਰ੍ਹਾਂ ਹੋਰ ਜਿਵੇਂ ਸਾਫ਼ ਸਫਾਈ ਹੋ ਗਈ, ਇਹ ਅਸੀਂ ਆਮ ਰੂਟੀਨ ਵਿੱਚ ਵੀ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਹਾਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁੱਢਲੀਆਂ ਸੇਵਾਵਾਂ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ।
ਪਿਛਲੇ ਦਿਨੀ ਸੀਐਮ ਸਾਹਿਬ ਇੱਥੇ ਆਏ ਸੀਗੇ ਤਾਂ ਉਹਨਾਂ ਦੇ ਦੁਆਰਾ ਕਹੀ ਗੱਲ ਹੈ ਕਿ ਕੁਝ ਵਾਸ਼ਰੂਮ ਵਗੈਰਾ ਉਹਨਾਂ ਨੂੰ ਸਾਫ਼ ਨਹੀਂ ਲੱਗੇ ਹੈਗੇ, ਜਿਸ ਨੂੰ ਲੈ ਕੇ ਕੋਈ ਚਲਾਨ ਵਗੈਰਾ ਦੀ ਵੀ ਗੱਲ ਸਾਹਮਣੇ ਆਈ।
ਹਾਂਜੀ।
ਕਿੰਨੇ ਚਲਾਨ ਕੀਤੇ ਨੇ?
ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਦੋ ਪੈਟਰੋਲ ਪੰਪ ਨੇ, ਇੱਕ ਹੈਗਾ ਜੀ ਜੇਬੀ ਫਿਊਲ ਪੁਆਇੰਟ ਢੀਂਡਸਾ, ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚਨਚੇਤ। ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ। ਉਹਨਾਂ ਖਾਮੀਆਂ ਦੇ ਤਹਿਤ ਤੇ ਸਾਡੇ ਇੱਕ ਜੁਆਇੰਟ ਜਿਹੜੀ ਇੰਸਪੈਕਸ਼ਨ ਕਰਵਾਈ ਗਈ ਸੀਗੀ, ਇੱਕ ਜੁਆਇੰਟ ਕਰਾਈ ਗਈ ਸੀਗੀ, ਜਿਹਦੇ ਵਿੱਚ ਫੂਡ ਸਪਲਾਈਜ਼ ਡਿਪਾਰਟਮੈਂਟ ਦੇ ਅਫਸਰ, ਆਪਣੇ ਲੀਗਲ ਮੈਟਰੋਲੋਜੀ ਦੇ ਜਿਹੜੇ ਇੰਸਪੈਕਟਰ ਔਰ ਜਿਹੜੇ ਆਪਣੇ BPCL ਦੇ ਸੇਲਜ਼ ਆਫੀਸਰ, ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇੰਸਪੈਕਸ਼ਨ ਕੀਤੀ ਗਈ ਸੀਗੀ। ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ। ਉਹਨਾਂ ਖਾਮੀਆਂ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀਗੀ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ। ਜੇਬੀ ਫਿਊਲ ਪੁਆਇੰਟ ਉੱਪਰ 35,000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ, ਜੋ ਕਿ ਇਹਨਾਂ ਦੀ ਹੋ ਵੀ ਚੁੱਕੀ ਹੈ। ਉਹਨਾਂ ਤੋਂ
ਮੈਮ, ਜਿਹੜਾ ਸੀਐਮ ਸਾਹਿਬ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਕੀ ਇਸੇ ਪੈਟਰੋਲ ਪੰਪ ਤੇ ਰੁਕੀ?
ਹਾਂਜੀ, ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ। ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ, ਇੱਕ ਭਦਕ ਦੇ ਵਿੱਚ ਵਿਕਰਮ ਆਇਲ ਕੰਪਨੀ ਹੈ, ਇੱਕ ਉਹ ਵਾਲੇ ਪੈਟਰੋਲ ਪੰਪ ਦਾ ਵੀ ਹਵਾਲਾ ਸੀਗਾ।
ਇਸ ਤੋਂ
ਉੱਥੇ ਵੀ ਸਾਡੀ ਜੁਆਇੰਟ ਇੰਸਪੈਕਸ਼ਨ ਟੀਮ ਕਰਵਾਈ, ਇੱਕ ਜੁਆਇੰਟ ਇੰਸਪੈਕਸ਼ਨ ਕਰਵਾਈ ਗਈ ਸੀਗੀ। ਉਹਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਲੀਨੈਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ। ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੇਡੀ ਇੱਕ ਵਾਰਨਿੰਗ ਇਸ਼ੂ ਕਰ ਦਿੱਤੀ ਗਈ ਹੈ, ਜਿਹੜੀ ਫਿਊਚਰ ਦੇ ਵਿੱਚ, ਭਵਿੱਖ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ, ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੇਰੀ ਕਾਰਵਾਈ ਉੱਤੇ ਆਰੰਭੀ ਜਾਏਗੀ।
ਇਸ ਤੋਂ ਇਲਾਵਾ ਵੀ ਕਿਸੇ ਪੰਪਾਂ ਦਾ ਉੱਪਰ ਹੋਵੇ?
ਹਾਂਜੀ, ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬ ਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਅਧੀਨ ਅਸੀਂ ਆਲਰੇਡੀ ਟੀਮਸ ਗਠਿਤ ਹੋ ਚੁੱਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ, ਭਾਵੇਂ ਉਹ ਜੀਟੀ ਰੋਡ ਦੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ, ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀ ਇਹ ਚੈਕਿੰਗ ਰਿਪੋਰਟ ਸਾਡੇ ਕੋਲ ਆ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੇਲਸ ਅਫਸਰਾਂ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਆਮ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁੱਢਲੀ ਸਹੂਲਤ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਹੋਵੇ।
ਮੈਮ, ਕੀ ਲੱਗਦਾ ਵੀ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਹੈ, ਆਮ ਲੋਕਾਂ ਵਾਸਤੇ ਚੱਕਿਆ ਵੀ ਕਈ ਵਾਰੀ ਪੈਟਰੋਲ ਪੰਪ ਦੇ ਵਾਸ਼ਰੂਮ ਨੇ ਜਿਹੜੇ ਬੰਦ ਹੁੰਦੇ ਨੇ, ਜਿੰਦਾ ਲੱਗਿਆ ਹੁੰਦਾ ਜਾਂ ਖੋਲ੍ਹਦੇ ਨਹੀਂ ਹੈਗੇ, ਜਾਂ ਜਿਹੜੀ ਹਵਾ ਦੀ ਗੱਲ ਆਪਾਂ ਕਰ ਰਹੇ ਸੀ ਕਿ ਗੱਡੀਆਂ ਦੇ ਵਾਹਨਾਂ ਦੇ ਵਿੱਚ, ਟਾਇਰਾਂ 'ਚ ਹਵਾ ਵਾਸਤੇ ਮੁੱਢਲੀ ਸਹਾਇਤਾ ਹੋ ਗਈ ਜੀ ਕੋਈ ਫਸਟ ਏਡ ਬਾਕਸ, ਉਸ ਮਕਸਦ ਨੂੰ ਲੈ ਕੇ ਵੀ ਸੀਐਮ ਸਾਹਿਬ ਦਾ ਆਰਡਰ ਆਇਆ ਸੀ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋਵੇ।
ਉਹਨਾਂ ਦਾ ਬੇਸਿਕ ਪਰਪਸ ਸੀਗਾ ਕਿ ਜਿਹੜੀ ਆਮ ਜਨਤਾ ਹੈ, ਜੇਕਰ ਉਹ ਆ ਰਹੇ ਨੇ, ਆਮ ਜਿਹੜੇ ਲੋਕ ਨੇ ਆਪਣੇ, ਉਹ ਜੇਕਰ ਜਾ ਰਹੇ ਨੇ, ਹੋ ਸਕਦਾ ਤੁਸੀਂ ਜਦੋਂ ਜਾ ਰਹੇ ਹੋ, ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਤੁਹਾਡੇ ਨਾਲ ਕੋਈ ਇਸਤਰੀ ਵੀ ਹੋ ਸਕਦੀ ਹੈ, ਨਾਲ ਨਾਲ ਤੁਹਾਡੀ ਫੈਮਿਲੀ, ਛੋਟੇ ਬੱਚੇ ਵੀ ਹੋ ਸਕਦੇ ਨੇ। ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁਕਣ ਬਾਰੇ ਸੋਚੇ। ਇੱਕ ਪੈਟਰੋਲ ਪੰਪ ਦੇ ਵਿੱਚ ਇੰਨੀ ਸ਼ਮਤਾ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਆਪਣੀਆਂ ਬੇਸਿਕ ਅਮੈਨਿਟੀਜ਼ ਨੇ, ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ। ਸੋ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਇੱਕ ਪੋਜ਼ਿਟਿਵ ਇੱਕ ਤੁਸੀਂ ਕਹਿ ਲਓ ਕਿ ਸਟੈਪ ਹੈ, ਜਿਸ ਦੇ ਤਹਿਤ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਹ ਸਤਰਕ ਹੋ ਗਏ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਮੁੱਢਲੀਆਂ ਸਹੂਲਤਾਂ ਉੱਥੇ ਹੋਰ ਇੱਕ ਚੰਗੇ ਤਰੀਕੇ ਨਾਲ ਸਾਰਿਆਂ ਨੂੰ ਮੁਹੱਈਆ ਹੋਣਗੀਆਂ।